ਹਾਂਜੀ, ਤੁਸੀਂ ਜੁੜ ਚੁੱਕੇ ਹੋ ਜਸਵੰਤ ਬਰਾੜ ਨਾਲ। ਤੇ ਵਾਹਿਗੁਰੂ, ਆ ਦੇਖੋ ਗੱਡੀ ਸਾਫ਼ ਕਰੀ ਜਾਂਦੇ ਆਪਾਂ ਬਾਈ। ਮਿਹਨਤ ਤਾਂ ਕਰਨੀ ਚਾਹੀਦੀ ਹੈ, ਮਿਹਨਤ ਆਪਾਂ ਨੂੰ, ਮਿਹਨਤ ਨਹੀਂ ਛੱਡਣੀ ਚਾਹੀਦੀ। ਆਪਣਾ ਆਪਦਾ ਸਰਵਿਸ ਸਟੇਸ਼ਨ ਆ ਵਾਹਿਗੁਰੂ, ਮਿਹਨਤ ਕਰੀਦੀ ਹੈ। ਆ ਹੁਣ ਛੁੱਟੀਆਂ ਸੀਗੀਆਂ, ਛੁੱਟੀਆਂ ਦੇ ਵਿੱਚ ਗੱਡੀਆਂ ਸਾਫ਼ ਕੀਤੀਆਂ ਵਧੀਆ ਤੇ ਆਪਦਾ ਸੇਵਾ ਵੀ ਕੀਤੀ ਹੈ। ਲੰਗਰ ਸੇਵਾ ਕਮੇਟੀ ਸੰਤ ਬਾਬਾ ਬੁੱਧ ਪ੍ਰਕਾਸ਼ ਟੱਲੇ ਵਾਲੇ, ਉੱਥੇ ਵੀ ਸੇਵਾ ਕਰਦੇ ਆਪਾਂ। ਤੇ ਵਾਹਿਗੁਰੂ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਵੀਡੀਓ ਘੱਟ ਸ਼ੇਅਰ ਕਰਦੇ ਆ ਤੁਸੀਂ ਵਾਹਿਗੁਰੂ। ਕੀ ਗੱਲ, ਗੁੱਸੇ ਤਾਂ ਨਹੀਂ ਗੇ? ਦੇਖੋ ਗੱਡੀਆਂ ਖੜੀਆਂ, ਸੰਤ ਬਾਬਾ ਬੁੱਧ ਪ੍ਰਕਾਸ਼ ਟੱਲੇ ਵਾਲੇ ਦੀ ਗੱਡੀ ਖੜੀ ਹੈ, ਉਹ ਟਰਾਲੀ ਖੜੀ ਆ। ਤੇ ਗੱਡੀਆਂ ਇਹ ਤਿੰਨੇ ਵਾਹਿਗੁਰੂ ਆਪਾਂ ਹੀ ਧੋਣੀਆਂ। ਹੋਰ ਬਾਈ ਕੋਈ ਜੇ ਇਹ ਵਾਹਿਗੁਰੂ ਠੇਕੇ ਤੇ ਲੈਣਾ ਸਰਵਿਸ ਸਟੇਸ਼ਨ ਤਾਂ ਵੀ ਸੰਪਰਕ ਕਰੋ। ਜੇ ਵੈਸੇ ਹੀ ਕੰਮ ਕਰਨ ਵਾਸਤੇ, ਕਈ ਵਾਰੀ ਬੰਦਾ ਕੋਈ ਚਾਹਵਾਨ ਹੁੰਦਾ ਕੰਮ ਕਰਨਾ ਇੱਥੇ, ਉਹ ਵੀ ਤੁਸੀਂ ਆ ਸਕਦੇ ਹੋ। ਵਾਹਿਗੁਰੂ, ਗੱਡੀਆਂ ਬਹੁਤ ਆਉਂਦੀਆਂ, ਜਦੋਂ ਸਰਵਿਸ ਸਟੇਸ਼ਨ ਖੁੱਲ੍ਹਾ ਹੁੰਦਾ ਗੱਡੀਆਂ ਉਦੋਂ ਹੀ ਆਉਣੀਆਂ, ਬੰਦ ਸਰਵਿਸ ਸਟੇਸ਼ਨ ਤੇ ਤਾਂ ਗੱਡੀ ਕੋਈ ਆ ਨਹੀਂ ਹੁੰਦੀ। ਤੇ ਤੁਸੀਂ ਸੰਪਰਕ ਕਰੋ ਮਾਸਟਰ ਜਸਵੰਤ ਸਿੰਘ, 9501024561 ਤੇ ਸੰਪਰਕ ਕਰ ਸਕਦੇ ਆ। ਪਿੰਡ ਕੋਠੇ ਚੇਤ ਸਿੰਘ ਵਾਲੇ, ਮੁਕਤਸਰ ਬਠਿੰਡਾ ਰੋਡ, ਫੂਲੇ ਵਾਲੇ ਦੇ ਤੇ ਕੋਠੇ ਚੇਤ ਸਿੰਘ ਵਾਲੇ ਦੇ ਸੰਨ ਦੇ ਵਿੱਚ ਆ, ਬਾਗ ਕੋਲੇ। ਕੱਸੀ ਦਾ ਵਾਹਿਗੁਰੂ ਪਾਣੀ ਆ, ਉਹ ਕੋਲ ਦੀ ਨਹਿਰ ਵਗਦੀ ਹੈ ਜਮਾਂ। ਸਾਰਾ ਸਮਾਨ ਹੈਗਾ ਵਾਹਿਗੁਰੂ ਸਰਵਿਸ ਸਟੇਸ਼ਨ ਦਾ। ਤੇ ਜਿਹਨੇ ਵੈਸੇ ਵੀ ਲੱਗਣਾ ਉਹ ਵੀ ਸੰਪਰਕ ਕਰੋ। ਜੇ ਠੇਕੇ ਤੇ ਲੈਣਾ ਵਾਹਿਗੁਰੂ, ਠੇਕੇ ਤੇ ਵੀ ਲੈ ਸਕਦੇ ਹੋ। ਕੋਈ ਵਾਹਿਗੁਰੂ ਮਾੜਾ ਨਹੀਂ ਇਹ। 40-42 ਹਜ਼ਾਰ ਰੁਪਿਆ ਮਹੀਨੇ ਦੀ ਆਮਦਨ ਹੈਗੀ ਹੈ ਇੱਥੇ। ਚਲੋ ਖਰਚਾ ਕੱਢ ਕੇ 20,000 ਰੁਪਿਆ ਬੰਦੇ ਨੂੰ ਮਹੀਨਾ ਬਚ ਜਾਂਦਾ, ਜ਼ਿਆਦਾ ਹੀ ਬਚਦਾ ਹੈ। ਜੇ ਆਪਦਾ ਖਰਚਾ ਹਿਸਾਬ ਨਾਲ ਕੀਤਾ ਹੋਵੇ ਤਾਂ ਵੱਧ ਹੀ ਬਚਦਾ ਹੈ। ਤੇ ਵਾਹਿਗੁਰੂ, ਮੇਰਾ ਤਾਂ ਹੁਣ ਡਿਊਟੀ ਦਾ ਕੰਮ ਹੈ ਤਾਂ ਹੀ ਨਹੀਂ, ਨਹੀਂ ਤਾਂ ਮੈਂ ਤਾਂ ਆਪ ਹੀ ਕੰਮ ਕਰਦਾ। ਮੈਨੂੰ ਤਾਂ ਕੰਮ ਕਰਨ ਦਾ ਵਾਹਿਗੁਰੂ ਬਹੁਤ ਸ਼ੌਂਕ ਹੈ। ਦੇਖੋ ਆਹ ਗੱਡੀ ਬਣਾਤੀ ਵਧੀਆ, ਦੇਖੋ ਹਜੇ ਤਾਂ ਵਿੱਚੋਂ ਹੀ ਗੱਡੀ ਬਣਾਈ ਆ। ਆਹ ਛੱਤ ਛੁੱਤ ਵਾਹਿਗੁਰੂ ਪੂਰੀ ਵਧੀਆ ਬਣਾਤੀ, ਸੀਟਾਂ ਸੂਟਾਂ ਤੇ ਵੀ ਮਾਰ ਕੇ ਗਿੱਲਾ ਕੱਪੜਾ ਵਧੀਆ ਬਣਾਤੀਆਂ। ਤੇ ਵੱਧ ਤੋਂ ਵੱਧ ਵਾਹਿਗੁਰੂ ਵੀਡੀਓ ਸ਼ੇਅਰ ਕਰੋ, ਜਿਨ੍ਹਾਂ ਨੇ ਲੈਣਾ ਸੰਪਰਕ ਕਰੋ ਜਰੂਰ।